ਕੌਣ ਹੁੰਦੇ ਆ ਕਾਲਾ ਝਨੇੜੀ ਉਹ ਰੈਡਰ ਹੈ ਕਾਲੇ ਫੰਤ ਦੱਸ ਰਿਹਾ ਸੀ ਵੀ 2007 ਕੇ ਉਹ ਦਿੜਬੇ ਕੱਪ ਹੋਇਆ ਕਾਲਾ ਝਨੇੜੀ ਤੇ ਬਿੱਟੂ ਦਗਾਲ ਨੇ ਇੱਕ ਦਿਨ ਮਾਲਵਾ ਕਬੱਡੀ ਕਲੱਬ ਡੀਏਵੀ ਕਾਲਜ ਬਠਿੰਡੇ ਨੂੰ ਜਿਤਾਇਆ ਤੇ ਦੂਸਰੇ ਦਿਨ ਦੋਨੋਂ ਖਿਡਾਰੀ ਸ਼ਹੀਦ ਬਚਨ ਸਿੰਘ ਕਲੱਬ ਦਿੜਵਾਲੇ ਖੇਡੇ ਤੇ ਦਿੜਵਾਲੀ ਟੀਮ ਨੂੰ ਜਿਤਾਇਆ ਰਾਜਵੀਰ ਰਾਜੇਹਰੀ ਵੀ ਖੇਡੇ ਉਸ ਟੀਮ ਦੇ ਲਈਏ ਵੱਡੇ ਖਿਡਾਰੀ ਉਸ ਸਮੇਂ ਦੇ ਫਿਰ ਅੰਕਲ ਮਹਿੰਦਰ ਮੌੜ ਜਿਹਨੂੰ ਮੈਂ ਕਬੱਡੀ ਦਾ ਪੈਗੰਬਰ ਕਹਿੰਦਾ ਉਹ ਦੜਵੇ ਆਇਆ ਸੀ 2007 ਦੇ ਵਿੱਚ ਉਹਨੇ ਚੋਣ ਕੀਤੀ ਕਾਲੇ ਝਨੇੜੀ ਦੀ ਆਪਣੀ ਟੀਮ ਦੇ ਲਈ ਇੰਗਲੈਂਡ ਦੇ ਵਿੱਚ ਫਿਰੇ ਜੱਸੇ ਹੋਰਾਂ ਦੀ ਸ੍ਰਿੰਦਰ ਲੱਲੀ ਹੋਰਾਂ ਦੀ ਟੀਮ ਲਈ ਖੇਡਿਆ ਨੌਜਾਨ ਦਰਸ਼ਨ ਕਰਾਚੋਂ ਦੀ ਬਦੌਲਤ ਕਾਲਾ ਝਨੇੜੀ ਵਾਲਾ ਬਹੁਤ ਟੌਪ ਦਾ ਰੀਡਰ ਹੋਇਆ ਸਾਡੇ ਇਲਾਕੇ ਦਾ ਜਿਹੜਾ ਇੱਕੋ ਡਾਜ ਤੇ ਇੱਕ ਸੋਮਾ ਕਰਾਚੋਂ ਸੀ ਇੱਕ ਰੋਮੀ ਲਲਤੋਂ ਸੀ ਇੱਕ ਕਾਲਾ ਝਨੇੜੀ ਸੀ ਜਿਹੜੇ ਇੱਕ ਡਾਗ ਦੇ ਨਾਲ ਖੜੇ ਜਾਫੀ ਨੂੰ ਪਾ ਮੈਂ ਦੁਨੀਆ ਦਾ ਕੱਡਾ ਤਨਤਰ ਯਾਫੀ ਸਾਹਮਣੇ ਖੜਾ ਹੁੰਦਾ ਮੋਢੇ ਹਿਲਾ ਕੇ ਜਿਹੜੇ ਜਿਵੇਂ ਕਹਿੰਦੇ ਨੇ ਮੋਢੇ ਜੇ ਹਿਲਾ ਕੇ ਛੱਡ ਜਾਂਦੇ ਸੀ ਖੜਾ ਛੱਡ ਜਾਂਦੇ ਸੀ ਹਾਂਜੀ ਇਹ ਵੱਡੇ ਖਿਡਾਰੀ ਨੇ ਕਬੱਡੀ ਦਾ ਦੁਖਾਂਤ ਹੈ ਮੈਂ ਰੋਜ਼ ਫੈਡਰੇਸ਼ਨਾਂ ਦੇ ਮੈਚ ਬੋਲਦਾ ਉੱਥੇ ਬਹੁਤ ਸਾਰੀਆਂ ਗੱਲਾਂ ਬੋਲਣੀਆਂ ਬਹੁਤ ਔਖੀਆਂ ਨੇ ਕਿਉਂਕਿ ਕਿਸੇ ਸੰਸਥਾ ਦੇ ਅੰਦਰ ਜਦੋਂ ਆਪਾਂ ਕੰਮ ਕਰਦੇ ਆ ਫਿਰ ਬਹੁਤ ਸਾਰੀਆਂ ਗੱਲਾਂ ਨਹੀਂ ਕਹੀਆਂ ਜਾਂਦੀਆਂ ਅੱਜ ਕਬੱਡੀ ਦਾ ਕੀ ਦੁਖਾਂਤ ਹੈ ਵੀ ਜਿਹੜੇ ਵੱਡੇ ਵੱਡੇ ਖਿਡਾਰੀ ਸੀ ਜਿਨ੍ਹਾਂ ਨੇ ਕਬੱਡੀ ਨੂੰ ਜਿੱਤਿਆ ਜਿਨ੍ਹਾਂ ਨੇ ਆਹ ਕਬੱਡੀ ਦੇ ਦਾਇਰੇ ਦੇ ਕੱਠ ਵਧਾਏ ਉਹ ਭਾਵੇਂ ਦਿਲਵਰ ਛਨੇਰ ਹੈ ਭਾਵੇਂ ਕਰਮਾ ਚੱਕਰ ਹੈ ਭਾਵੇਂ 바ਵਾ ਮਤੋਈ ਹੈ ਭਾਵੇਂ ਕਾਲਾ ਛਰੇੜੀਆ ਭਾਵੇਂ ਰਾਜਵੀਰ ਰਾਜਾ ਹੈ ਭਾਵੇਂ ਮਲਕੀਤ ਲਹਿਰੇਵਾਲਾ ਹੈ ਉਹ ਤੇ ਵਿਚਾਰੇ ਅੱਜ ਰੈਫਰੀ ਕਰਦੇ ਫਿਰਦੇ ਐ ਔਰ ਜਿਹੜੇ ਕਦੇ ਗਰਾਊਂਡ ਦੇ ਕੋਲੋਂ ਦੀ ਨਹੀਂ ਲੰਘੇ ਸੀ ਉਹ ਵੱਡੀਆਂ ਵੱਡੀਆਂ ਟੀਮਾਂ ਦੇ ਕੋਚ ਬਣੇ ਹੋਏ ਨੇ ਔਰ ਸਾਡੇ ਵਰਗੇ ਬੰਦਿਆਂ ਦੇ ਮੂਹਰੇ ਬੋਲਦੇ ਨੇ ਮੈਂ ਕਹਿੰਦਾ ਨਾ ਭਰਾਵਾ ਮੈਨੂੰ 25 ਸਾਲ ਹੋ ਗਏ ਰਜਵੀਰ ਰਾਜਾ ਦੀ ਮੈਂ ਤਾਂ ਕਦੇ ਤੈਨੂੰ ਖੇਡਦਾ ਨਹੀਂ ਦੇਖਿਆ ਠੀਕ ਹੈ ਕਿਸੇ ਪ੍ਰੋਮੋਟਰ ਨੇ ਅਮਰੀਕਾ ਤੋਂ ਕੈਨੇਡਾ ਤੋਂ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਤੋਂ ਪੈਸੇ ਲਾਤੇ ਇੰਗਲੈਂਡ ਤੋਂ ਤੂੰ ਕੋਚ ਬਣਾ ਕੇ ਗਰਾਊਂਡ ਦੇ ਵਿੱਚ ਘਲਤਾ ਪਰ ਤੇਰੀ ਦੇਣ ਤੇ ਕੋਈ ਨਹੀਂ ਕਬੱਡੀ ਨੂੰ ਔਰ ਜਿਹੜੇ ਤਿਆਰ ਹੋਏ ਖਿਡਾਰੀ ਦੇ ਉਹਨਾਂ ਨੂੰ ਉਹ ਗਰਾਊਂਡ ਦੇ ਵਿੱਚ ਖਿਡਾਰੇ ਹੁੰਦੇ ਨੇ ਦੱਸਣਾ ਉਹਨਾਂ ਨੂੰ ਕੁਝ ਨਹੀਂ ਆਉਂਦਾ ਵੀ ਕਿਹੜੇ ਜਾਫੀ ਨੇ ਕਿਹੜਾ ਦਾਅ ਮਾਰਨਾ ਹੈ ਕਿਹੜੇ ਰੇਡਰ ਨੂੰ ਰੋਕਣਾ ਹੈ ਕਿਧੋ ਰੈਡ ਪਵਾਉਣੀ ਹੈ ਇਹ ਕਬੱਡੀ ਦਾ ਬਹੁਤ ਵੱਡਾ ਦੁਖਾਤ ਹੈ ਪੰਜਾਬ ਦੀ ਕੋਈ ਵੀ ਫੈਡਰੇਸ਼ਨ ਹੋਵੇ ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਪਰ ਮੈਂ ਇਹ ਸਚਾਈ ਕਹਿ ਰਿਹਾ ਵੀ ਰਖੇ ਖੌਤੀ ਕੋਚ ਹੋਏ ਨੇ ਸਾਰਿਆਂ ਨੇ ਬਹੁਤ ਸਾਰੀਆਂ ਟੀਮਾਂ ਦੇ ਵਿੱਚ ਅੱਜ ਕੋਈ ਜਗਤਾਰ ਧਨੌਲੇ ਵਰਗਾ ਕੋਚ ਨਹੀਂ ਕਿਸੇ ਟੀਮ ਕੋਲ ਘਟ ਹੋਣਗੇ ਚਲੋ ਕਿਸੇ ਕੋਲ ਹੋ ਵੀ ਸਕਦਾ ਹੈ ਅੱਜ ਖਾਨੋਵ ਵਾਲੀ ਜਿੰਦਰ ਵਰਗਾ ਕੋਚ ਨਹੀਂ ਕਿਸੇ ਟੀਮ ਕੋਲ ਜਿਹੜੇ ਚੱਲਦੇ ਹੋਏ ਮੈਚ ਦੀ ਗਤੀ ਬਦਲਦੇ ਜਿਹੜਾ ਚਲਦੇ ਹੋਏ ਮੈਕ ਦੀ ਪ੍ਰਸਥਿਤੀ ਬਦਲਦੇ ਇਹ ਦੁਖਾਂਤ ਹੈ ਪੰਜਾਬ ਦੀ ਖੇਡ ਕਬੱਡੀ ਦਾ ਇਹਦੇ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਚਰਚਾ ਕਰਾਂਗੇ ਜਰੂਰ ਕੁਝ ਨਮਾ ਕਰਾਂਗੇ ਔਰ ਪ੍ਰਮਾਤਮਾ ਮਿਹਰ ਕਰੇਗਾ ਗੁਰੂ ਕਰ ਸਾਹਮਣੇ ਆ ਪ੍ਰਮਾਤਮਾ ਮਿਹਰ ਕਰੇ ਲਓ ਖੇਡ ਸ਼ੁਰੂ ਹੋ ਗਈ ਹੈ